ਜਿਹੜੀ ਭੱਠੇ ਵਾਲੀ ਟਾਇਲ ਆਪਾਂ ਲਾਉਣੇ ਆ, ਛੱਤ ਦੇ ਉੱਪਰ, ਉਹਦੇ ਨਾਲੋਂ ਤਕਰੀਬਨ 7-8 ਰੁਪਏ ਫੁੱਟ ਦੇ ਹਿਸਾਬ ਨਾਲ, ਸਕੁਆਇਰ ਦੇ ਹਿਸਾਬ ਨਾਲ ਤੇ ਸਸਤੀ ਪੈਂਦੀ ਹੈ।
ਹਾਂਜੀ,
ਮਤਲਬ ਇਹ ਪੌਣਾ ਇੰਚ ਦੀ ਹੈ ਚੌੜਾਈ, ਇਹਦੇ ਵਿੱਚ ਤਾਰ ਪੈ ਗਈ, ਜਦੋਂ ਤਾਰ ਨੂੰ ਜਰ ਪੈ ਗਈ, ਉਹ ਫੁੱਲ ਕੇ ਇਹ ਜਿਹੜੀਆਂ ਚੀਜ਼ਾਂ ਨੇ ਪਾੜ ਜਾਣਗੀਆਂ।
ਪਾੜ ਦੇਣਾ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਅੱਜ ਆਏ ਆ ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ। ਬਾਈ ਹੋਰਾਂ ਦਾ ਹਨਾ ਲੌਕ ਟਾਇਲ ਦਾ ਤੁਹਾਨੂੰ ਦਿਖਾਈ ਦਿੱਤਾ ਸੀ ਵੀ ਲੌਕ ਟਾਇਲ ਬਣਾ ਰਹੇ ਨੇ, ਤੇ ਇਹਨਾਂ ਦਾ ਇੱਕ ਨਾਲ ਮਤਲਬ ਜਿਹੜਾ ਜਾਲੀਆਂ ਨੇਗੀਆਂ, ਜਾਲੀਆਂ ਦਾ ਕੰਮ ਵੀ ਹੈ। ਤੇ ਆਪਾਂ ਤੁਹਾਨੂੰ ਜਾਲੀਆਂ ਦਿਖਾਵਾਂਗੇ ਜਿਹੜੀਆਂ ਹਵੇਲੀਆਂ ਬਣਾਉਂਦੇ ਨੇ ਜਿਹੜੀਆਂ, ਉਹਦੇ ਵਿੱਚ ਇਹ ਜਾਲੀਆਂ ਤੇ ਪਾਵੇ ਜਿਵੇਂ ਵੀ ਵਰਤੇ ਜਾਂਦੇ ਨੇ, ਉਹ ਆਪਾਂ ਬਾਈ ਹੋਰਾਂ ਤੋਂ ਡਿਟੇਲ ਦੇ ਵਿੱਚ ਜ਼ਰੂਰ ਪੁੱਛਾਂਗੇ ਵੀ ਕੀ ਕੀ ਬਣਾਉਂਦੇ ਹੋ ਤੁਸੀਂ, ਕਿਵੇਂ ਬਣਾਉਂਦੇ ਹੋ। ਬਾਈ ਹਨਾ, ਇਹ ਆਪਾਂ ਜਿਹੜੀਆਂ ਜਾਲੀਆਂ ਬਣਾਉਂਦੇ ਆ ਵੀ ਇਹ ਕਿਵੇਂ ਬਣਾਉਂਦੇ ਆ, ਕਿਹੜੇ ਕਿਹੜੇ ਡਿਜ਼ਾਈਨ ਨੇ ਹਨਾ ਆਪਣੇ ਕੋਲ, ਕਿਹੜੇ ਕਿਹੜੇ ਪਾਵੇ ਬਣਾਉਂਦੇ ਆ, ਸਾਰੀਆਂ ਚੀਜ਼ਾਂ ਬਾਰੇ ਨਾ ਤੁਸੀਂ ਡਿਟੇਲ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਜਿਨ੍ਹਾਂ ਨੂੰ ਹਨਾ ਆਪਣੀ ਇਹ ਚੀਜ਼ਾਂ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇੱਕ ਥਾਂ ਤੋਂ ਹੀ ਮਿਲ ਜਾਣ, ਕਿਉਂਕਿ ਨਹੀਂ ਉਹ ਕਈ ਵਾਰ ਕਿਸੇ ਦੁਕਾਨਾਂ ਤੋਂ ਲੈਂਦੇ ਫਿਰਦੇ ਹੁੰਦੇ ਨੇ ਜਾਂ ਕਿਵੇਂ ਵੀ ਹੁੰਦਾ ਨਾ, ਜਿਹੜੇ ਬੰਦੇ ਮਤਲਬ ਕੋਈ ਕੋਠੀ ਪਾਉਂਦਾ ਜਾਂ ਹਵੇਲੀ ਪਾਉਂਦਾ, ਉਹਨਾਂ ਵਾਸਤੇ ਇਹ ਚੀਜ਼ ਬਹੁਤ ਵਧੀਆ ਹੈ, ਕਿਉਂਕਿ ਹਨਾ ਉਹ ਤੁਹਾਡੇ ਕੋਲੋਂ ਸਾਰੀਆਂ ਚੀਜ਼ਾਂ ਹੀ ਲੈ ਕੇ ਜਾਣਗੇ ਉਰੋਂ। ਜਿਵੇਂ ਲੌਕ ਟਾਇਲ ਦਾ ਕੰਮ ਹੈ ਤੁਹਾਡਾ ਜਾਂ ਜਾਲੀਆਂ ਬਣਾਉਣਾ, ਸਾਰੀਆਂ ਚੀਜ਼ਾਂ ਬਾਰੇ ਨਾ ਤੁਸੀਂ ਡਿਟੇਲ ਦੇ ਵਿੱਚ ਜ਼ਰੂਰ ਦੱਸਿਓ। ਹਾਂਜੀ ਬਾਈ, ਆਪਾਂ ਹੁਣ ਪਹਿਲਾਂ ਸ਼ੁਰੂ ਆਹ ਜਾਲੀ ਤੋਂ ਕਰ ਲਓ ਇੱਧਰੋਂ ਵੀ ਕਿਹੜੀਆਂ ਕਿਹੜੀਆਂ ਨੇ, ਕਿਹੜੇ ਕਿਹੜੇ ਡਿਜ਼ਾਈਨ ਨੇ, ਵੀ ਉਹਦੇ ਬਾਰੇ ਜ਼ਰੂਰ ਦੱਸੋ ਆਪਾਂ।
ਪਹਿਲਾਂ ਤਾਂ ਜੀ ਅਸੀਂ ਮਟੀਰੀਅਲ ਬਾਰੇ ਦੱਸ ਦਿੰਦੇ ਹਾਂ।
ਹਾਂ ਹਾਂ ਜੀ।
48 ਗ੍ਰੇਡ ਸੀਮੈਂਟ ਚ ਬਣਦੀ ਹੈ ਨੇ।
ਠੀਕ ਹੈ ਬਾਈ ਜੀ।
ਆਪਣਾ।
ਠੀਕ ਹੈ ਜੀ।
ਤੇ ਇਹਦੇ ਵਿੱਚ ਲੋਹੇ ਦੀ ਤਾਰ ਨਹੀਂ ਅਸੀਂ ਯੂਜ਼ ਕਰਦੇ, ਫਾਈਬਰ ਵਰਤਦੇ ਹਾਂ।
ਉਹਦਾ ਕੀ ਕਾਰਨ ਹੈ ਬਾਈ, ਤੁਸੀਂ ਲੋਹੇ ਦੀ ਤਾਰ ਕਾਹਤੋਂ ਨਹੀਂ ਵਰਤਦੇ?
ਉਹ ਮਜ਼ਬੂਤੀ ਜ਼ਿਆਦਾ ਜੀ ਉਹਦੀ।
ਠੀਕ ਹੈ।
ਤੇ ਦੂਸਰੀ ਗੱਲ, ਉਹ ਚ ਆਪਣੇ ਜੰਗ ਜਰ ਹੁੰਦੀ ਹੈ ਜਿਹੜੀ, ਉਹਦਾ ਕੋਈ ਇਸ਼ੂ ਨਹੀਂ ਹੈਗਾ।
ਠੀਕ ਹੈ, ਜਿਵੇਂ ਹਨਾ ਲੋਹੇ ਦੀ ਤਾਰ ਜਿਹੜੀ ਆਪਾਂ ਵਿੱਚ ਪਾਉਂਦੇ ਆ, ਉਹਦੇ ਨਾਲ ਨਾ ਜਾਲੀ ਤੇੜ ਛੱਡ ਜਾਂਦੀ ਹੈ।
ਹਾਂਜੀ, ਹਾਂਜੀ।
ਜਿਹੜੀ ਇਹ ਪਲਾਸਟਿਕ ਦੀ ਤਾਰ ਪਾਉਂਦੇ ਹੋ ਤੁਸੀਂ, ਮਜ਼ਬੂਤੀ ਇਹਦੇ ਨਾਲ ਵੱਧ ਬਣਦੀ ਹੈ ਮਤਲਬ ਉਹਦੇ ਨਾਲੋਂ?
ਆਹ ਦੇਖੋ ਜੀ, ਇਹਨਾਂ ਦਾ ਜਿਵੇਂ ਮਤਲਬ ਇਹ ਪੌਣਾ ਇੰਚ ਦੀ ਹੈ ਚੌੜਾਈ, ਇਹਦੇ ਵਿੱਚ ਤਾਰ ਪੈ ਗਈ, ਜਦੋਂ ਤਾਰ ਨੂੰ ਜਰ ਪੈ ਗਈ, ਉਹ ਫੁੱਲ ਕੇ ਇਹ ਜਿਹੜੀਆਂ ਚੀਜ਼ਾਂ ਨੇ ਪਾੜ ਜਾਣਗੀਆਂ।
ਪਾੜ ਦੇਣਾ, ਠੀਕ ਹੈ, ਠੀਕ ਹੈ ਜੀ।
ਇਹ ਫਾਈਬਰ ਦਾ ਇਹੀ ਹੈ, ਇੱਕ ਤਾਂ ਮਜ਼ਬੂਤੀ ਜ਼ਿਆਦਾ ਹੋ ਜਾਂਦੀ ਹੈ ਤੇ ਦੂਜਾ ਨੰਬਰ ਇਹਦਾ ਜਰਦਾ ਨਹੀਂ ਉਹ ਹੁੰਦਾ।
ਠੀਕ ਹੈ ਬਾਈ ਜੀ, ਠੀਕ ਹੈ।
ਬਾਕੀ ਤੁਹਾਨੂੰ ਮੈਂ
ਡਿਜ਼ਾਈਨ ਕਿਹੜੇ ਕਿਹੜੇ ਨੇ ਇਹਦੇ ਵਿੱਚ, ਤੁਸੀਂ ਦੱਸ ਦਿਓ ਹਨਾ।
ਆਹ ਜਿਵੇਂ ਚਾਰ ਦੀਵਾਰੀ ਦਾ ਆਪਣਾ ਪੱਤੇ
ਇਹ ਜਿਹੜੇ ਹਵੇਲੀ ਦੇ ਉੱਤੇ ਜਿਹੜੇ ਚਾਰ ਦੀਵਾਰੀ ਲੱਗਦੀ ਹੈ, ਠੀਕ ਹੈ।
ਦੀਵਾਰਾਂ ਤੇ ਲਾਉਣ ਨੂੰ। ਇਹ 15 ਫੁੱਟ, 15 ਇੰਚ ਉੱਚੇ ਨੇ ਤੇ 21 ਇੰਚ ਇਹਨਾਂ ਦੀ ਲੰਬਾਈ ਹੈ, ਚੌੜਾਈ ਹੈ।
ਠੀਕ ਹੈ ਬਾਈ ਜੀ।
ਤੇ ਜਿਵੇਂ ਆਹ ਨੇ, ਇਹ 21 ਇੰਚ ਉੱਚੇ ਨੇ ਤੇ 2 ਫੁੱਟ ਚੌੜੇ ਨੇ। ਆਹ ਡਿਜ਼ਾਈਨ ਇਹ ਚ ਆ ਗਿਆ ਜੀ।
ਠੀਕ ਹੈ।
ਇਹ ਵੀ 15 ਬਾਏ 18, 21 ਦਾ ਜੀ।
ਇੱਕ ਨਾ ਬਾਈ ਜੀ, ਜੇ ਤੁਹਾਨੂੰ ਕੋਈ ਹਨਾ ਕੋਈ ਹੋਰ ਡਿਜ਼ਾਈਨ ਮੰਗਦਾ ਹੋਵੇ, ਕੋਈ ਫੋਟੋ ਭੇਜ ਦੇ, ਉਹ ਤੁਸੀਂ ਬਣਾ ਕੇ ਦੇ ਦੋਗੇ?
ਹਾਂਜੀ ਹਾਂ, ਮੌਕੇ ਤੇ ਗੱਲ ਹੁੰਦੀ ਹੈ ਵੀ ਜੇ ਅਵੇਲੇਬਲ ਹੋਇਆ ਅਸੀਂ ਬਣਾ ਕੇ ਵੀ ਦੇ।
ਨਹੀਂ, ਊਂ ਤਾਂ ਹੈਗੇ ਤਾਂ ਤੁਹਾਡੇ ਕੋਲ ਸਾਰੇ ਹੀ ਨੇ। ਕਈ ਵਾਰ ਨਾ ਕੋਈ ਐਂ ਕਹਿੰਦਾ ਹੁੰਦਾ ਵੀ ਸਾਨੂੰ ਆਹ ਚੀਜ਼ ਹੀ ਚਾਹੀਦੀ ਹੈ।
ਹਾਂਜੀ, ਹਾਂਜੀ, ਹਾਂ।
ਉਹ ਤੁਸੀਂ ਅਵੇਲੇਬਲ ਕਰ ਦੋਗੇ?
ਹਾਂਜੀ ਹਾਂ, ਬਾਕੀ ਸਾਡੇ ਕੋਲ ਜਿਹੜੇ ਡਿਜ਼ਾਈਨ ਨੇ, ਮਤਲਬ ਅਸੀਂ ਆਪਦੇ ਏਰੀਏ ਦੇ ਹਿਸਾਬ ਨਾਲ ਜਿਹੜੇ ਟ੍ਰੈਂਡਿੰਗ 'ਚ ਚੱਲਦੇ ਨੇ, ਉਹੀ ਰੱਖੇ ਹੋਏ ਨੇ ਜੀ, ਮਤਲਬ ਲਗਭਗ ਸਾਰਾ ਉਹੀ ਕੀਤਾ ਹੋਇਆ ਸਾਡਾ।
ਠੀਕ ਹੈ ਬਾਈ ਜੀ।
ਦੇ ਹਿਸਾਬ ਨਾਲ, ਹਾਂਜੀ ਹਾਂ।
ਠੀਕ ਹੈ ਜੀ, ਹੁਣ ਜਾਲੀਆਂ ਇਹ ਦੱਸ ਦਿਓ ਜੀ, ਕਿਹੜੇ ਕਿਹੜੇ ਡਿਜ਼ਾਈਨ ਆ ਗਏ?
ਆਹ ਗੋਲ ਜਾਲੀ ਆ ਗਈ, ਇਹ 2.5 ਫੁੱਟ ਉੱਚੀ ਹੈ ਤੇ 2 ਫੁੱਟ ਚੌੜੀ ਹੈ।
ਠੀਕ ਹੈ ਜੀ, ਠੀਕ ਹੈ।
ਤੇ ਆਹ ਆ ਗਈ।
ਇਹ ਲੰਬੀ ਜਾਲੀ ਆ ਗਈ।
ਹਾਂ, ਇਹ 4 ਫੁੱਟ ਚੌੜੀ ਹੈ ਤੇ 2 ਫੁੱਟ ਉੱਚੀ ਹੈ।
ਓਕੇ ਜੀ। ਆਹ ਪਾਵੇ ਕਿਹੜੇ ਕਿਹੜੇ ਆ ਗਏ ਬਾਈ?
ਪਾਵਾ ਆ ਗਿਆ ਜੀ, ਇਹ 3 ਫੁੱਟ ਉੱਚਾ, 4 ਇੰਚ ਚੌੜਾ, ਇਹ ਜਾਲੀਆਂ ਵਾਲਾ ਪਾਵਾ ਜੀ।
ਠੀਕ ਹੈ ਜੀ।
ਤੇ ਫਿਰ ਅੱਗੇ ਆਹ ਆ ਗਿਆ ਜੀ, ਇਹ 9 ਇੰਚੀ ਪਾਵਾ ਜੀ।
ਇਹ ਵੀ ਪਾਵਿਆਂ ਚ ਆ ਗਿਆ ਜੀ?
ਹਾਂਜੀ ਹਾਂ, ਇਹ ਤੁਹਾਨੂੰ
ਆਹ ਛੋਟੀ ਜਾਲੀ ਆ ਗਈ ਕਿ ਇਹ ਵੀ ਉਹਦੇ? ਹਾਂ, ਸੇਮ ਹੀ ਆ ਗਈ।
ਇਹ ਉਸੇ ਦੀ ਹਾਂਜੀ, ਹਾਂ।
ਆਹ ਵੀ ਪਾਵੇ ਆ ਗਏ ਬਾਈ ਜੀ ਜਿਹੜੇ ਆ?
ਇਹ ਪਾਵੇ ਆ ਗਏ।
ਠੀਕ ਹੈ ਜੀ।
ਹਾਂਜੀ, ਹਾਂ। ਤੇ ਆਹ ਪਾਵੇ ਆ ਗਏ ਬਿਨਾਂ ਜੋੜ ਵਾਲੇ।
ਠੀਕ ਹੈ ਜੀ।
ਹਾਂ ਜੀ, ਹਾਂ, ਇਹਨਾਂ ਦਾ ਲਾਈਫ ਟਾਈਮ ਵੀ ਮਤਲਬ ਦੂਸਰੇ ਨਾਲੋਂ ਜ਼ਿਆਦਾ ਹੈ।
ਅੱਛਾ ਜੀ।
ਤੇ ਮਜ਼ਬੂਤੀ ਦੇ ਕੰਪੈਰੀਜ਼ਨ 'ਚ ਵੀ ਉਹਨਾਂ ਨਾਲੋਂ ਕਾਫੀ ਜ਼ਿਆਦਾ ਉਹ ਨੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂ। ਤੇ ਹੋਰ ਦਿਖਾਨਾ ਤੁਹਾਨੂੰ।
ਹੋਰ ਕਿਹੜੇ ਕਿਹੜੇ ਪਾਵੇ ਆ ਗਏ ਜੀ ਆਪਣੇ ਲਵੇ?
ਆਹ ਆ ਗਿਆ ਜੀ, ਇਹ 2 ਫੁੱਟ ਉੱਚਾ ਜੀ, 4 ਇੰਚ ਚੌੜਾ ਪਾਵਾ ਆ ਗਿਆ ਜੀ।
ਠੀਕ ਹੈ, ਇਹ ਨਾ ਮਤਲਬ ਜਿਹੜਾ ਪੁਰਾਣਾ ਡਿਜ਼ਾਈਨ ਹੁੰਦਾ ਸੀਗਾ, ਉਹੀ ਚੀਜ਼ ਆ ਗਈ ਨਾ?
ਉਹੀ ਚੀਜ਼ ਆ ਗਈ ਜੀ।
ਠੀਕ ਹੈ, ਠੀਕ ਹੈ ਬਾਈ ਜੀ। ਜਿਹੜੇ ਆਹ ਨੇ ਨਾ ਆਪਣੇ ਆਹ ਮਤਲਬ ਪਾਵੇ ਜੇ ਆ ਗਏ ਨਾ, ਇਹ ਇੱਟਾਂ ਜਿਹੇ ਟਾਈਪ ਨੇਗੇ, ਇਹ ਕਾਹਦੇ ਵਾਸਤੇ ਕੰਮ ਆਉਂਦੇ ਨੇ ਆਪਣੇ?
ਇਹਨਾਂ ਨੂੰ ਹੀ ਕਰਬ ਸਟੋਨ ਕਹਿੰਦੇ ਨੇ ਜੀ। ਇਹ ਜਿਵੇਂ ਆਪਣਾ ਪਾਰਕ ਕੱਟਦੇ ਆ ਆਪਾਂ, ਘਰਾਂ 'ਚ ਪਾਰਕ ਨਹੀਂ ਬਣਾਉਂਦੇ ਹੈਗੇ?
ਹਾਂ ਹਾਂ, ਜਿਵੇਂ ਘਾਹ ਲਾ ਕੇ ਪਾਰਕ ਬਣਾ ਲੈਂਦੇ ਆ।
ਉਹਦੇ ਬਾਉਂਡਰੀ ਦੀ ਵਰਤੋਂ ਚ ਆਉਂਦੇ ਨੇ। ਇਹ 'ਚ ਦੋ ਡਿਜ਼ਾਈਨ ਨੇ ਜੀ, ਇੱਕ ਤਾਂ ਟੇਪਰ ਆ ਗਿਆ ਜੀ ਉੱਪਰੋਂ।
ਠੀਕ ਹੈ।
ਹਾਂ ਜੀ ਹਾਂ, ਫੁੱਟ ਬਾਈ ਫੁੱਟ, ਫੁੱਟ ਉੱਚਾ, ਫੁੱਟ ਚੌੜਾ।
ਠੀਕ ਹੈ ਜੀ।
ਇਹ 'ਚ ਇੱਕ ਟੇਪਰ ਡਿਜ਼ਾਈਨ ਆ ਗਿਆ, ਇੱਕ ਆਹ ਗੋਲਾਈ 'ਚ ਆ ਗਿਆ ਉੱਪਰੋਂ ਇਹਦਾ।
ਠੀਕ ਹੈ, ਠੀਕ ਹੈ। ਜਿਵੇਂ ਆਪਾਂ ਪਾਰਕਾਂ ਦੇ ਵਿੱਚ ਪਹਿਲਾਂ ਹਨਾ ਵੀ ਉਹ ਟੇਢੀਆਂ ਜਿਹੀਆਂ ਇੱਟਾਂ ਕਰਕੇ ਲਾ ਲੈਂਦੇ ਸੀਗੇ।
ਹਾਂ ਜੀ ਹਾਂ।
ਇਹ ਉਦੋਂ ਵਧੀਆ ਮਤਲਬ ਚੀਜ਼ ਆ।
ਹਾਂ ਜੀ ਹਾਂ, ਮਤਲਬ ਸੋਹਣਾ ਵੀ ਲੱਗਦਾ ਪੇਂਟ ਵਗੈਰਾ ਹੋ ਕੇ।
ਠੀਕ ਹੈ ਜੀ, ਠੀਕ।
ਲੁੱਕ ਇਦੋਂ ਵੀ ਜ਼ਿਆਦਾ ਵਧੀਆ ਆਉਂਦੀ ਹੈ ਜੀ ਉਹਦੀ।
ਆਹ ਟਾਈਲਾਂ ਰਹਿ ਗਈਆਂ ਸੀ ਹਨਾ ਆਪਣੀਆਂ, ਇਹ ਕਿੱਥੇ ਲੱਗਦੀਆਂ ਨੇ, ਇਹ ਵੀ ਜ਼ਰੂਰ ਤੁਸੀਂ ਦੱਸ ਦਿਓ ਇੱਕ ਵਾਰ।
ਇਹ ਛੱਤ ਤੇ ਲੱਗਣ ਵਾਲੀਆਂ ਹੁੰਦੀਆਂ ਨੇ ਜੀ ਟਾਈਲਾਂ।
ਅੱਛਾ, ਕੋਠੇ ਦੇ।
ਫੁੱਟ ਬਾਈ ਫੁੱਟ ਦਾ ਪੀਸ ਹੈ ਇਹ।
ਠੀਕ ਹੈ ਜੀ।
ਤੇ ਆਪਣਾ ਜਿਹੜੀ ਭੱਠੇ ਵਾਲੀ ਟਾਈਲ ਆਪਾਂ ਲਾਉਣੇ ਆ, ਹਾਂਜੀ, ਛੱਤ ਦੇ ਉੱਪਰ, ਉਹਦੇ ਨਾਲੋਂ ਤਕਰੀਬਨ 7-8 ਰੁਪਏ ਫੁੱਟ ਦੇ ਹਿਸਾਬ ਨਾਲ, ਸਕੁਆਇਰ ਦੇ ਹਿਸਾਬ ਨਾਲ ਤੇ ਸਸਤੀ ਪੈਂਦੀ ਹੈ ਇਹ।
ਜਿਹੜੀ ਆਪਾਂ ਭੱਠੇ ਵਾਲੀ ਟਾਇਲ ਲਾਉਣੇ ਆ, ਉਹਦੇ ਨਾਲੋਂ ਇਹ ਸਸਤੀ ਪੈਂਦੀ ਹੈ।
ਬਹੁਤ ਜ਼ਿਆਦਾ ਸਸਤੀ।
ਵਧੀਆ ਚ ਵੀ ਹੁੰਦੀ ਹੈ ਨਾ?
ਹਾਂਜੀ, ਹਾਂਜੀ, ਹਾਂਜੀ। ਤੇ ਸਸਤੀ ਵੀ ਹੈ, ਬਾਕੀ ਇਹਦਾ RCC material ਆ ਗਿਆ ਜੀ ਇਹ।
ਠੀਕ ਹੈ।
ਇਹ ਪਾਣੀ ਨਹੀਂ ਸੋਖਦਾ ਹੈਗਾ। ਜਿਹੜੀ ਆਪਣੀ ਭੱਠੇ ਵਾਲੀ ਇੱਟ ਹੈ, ਉਹ ਪਾਣੀ ਸੋਖਦੀ ਹੈ, ਉਹ ਚੋਂ ਮਿੱਟੀ 'ਚ ਟਰਾਂਸਫਰ ਹੁੰਦਾ ਪਾਣੀ, ਫਿਰ ਉਹ ਛੱਤ ਤੇ ਜਾਂਦਾ ਹੈ।
ਹਾਂ, ਮਤਲਬ
ਪਾਣੀ ਨਹੀਂ ਸੋਖਦੀ ਹੈਗੀ, ਬਾਕੀ ਇਹ 'ਚ ਵਜਨ ਘੱਟ ਹੈ।
ਠੀਕ ਹੈ, ਜਿਹੜੀ ਆਪਣੀ ਛੱਤ ਦੇ ਉੱਤੇ ਸੇਮ ਆ ਜਾਂਦੀ ਹੈ ਨਾ ਕਮਰਿਆਂ ਦੇ ਵਿੱਚ, ਉਹ ਚੀਜ਼ ਇਹ ਆਉਣ ਨਹੀਂ ਦਿੰਦੀ?
ਨਾ ਨਾ, ਇਹ ਨਹੀਂ ਆਉਂਦੀ ਹੈਗੀ। ਬਾਕੀ ਤੇ ਇਹਦਾ ਉਹਦੇ ਨਾਲੋਂ ਵਜਨ ਵੀ ਘੱਟ ਹੈ।
ਠੀਕ ਹੈ, ਛੱਤ ਦੇ ਉੱਪਰ ਵਜਨ ਵੀ ਘੱਟ ਹੋਊਗਾ ਇਹਦਾ।
ਘੱਟ ਆਉਂਦਾ ਜੀ ਇਹਦਾ। ਬਾਕੀ ਮਜ਼ਬੂਤੀ ਤਾਂ ਹੈ ਹੀ ਇਹਦੇ 'ਚ।
ਠੀਕ ਹੈ ਬਾਈ ਜੀ।
ਹਾਂ, ਇਹ ਪਾਣੀ ਨਹੀਂ ਸੋਖਦੀ ਹੈਗੀ। ਆਪਣੀ ਭੱਠੇ ਵਾਲੀ ਟਾਇਲ ਤੁਸੀਂ ਦੇਖਿਆ, ਉਹ ਪਾਣੀ ਸੋਖ ਜਾਂਦੀ ਹੈ।
ਜਿਨ੍ਹਾਂ ਨੂੰ ਵੀ ਹਨਾ ਚੀਜ਼ ਦੀ ਲੋੜ ਹੁੰਦੀ ਹੈ, ਉਹ ਤੁਹਾਨੂੰ ਫੋਨ ਕਰਕੇ ਇੱਕ ਲੋਕੇਸ਼ਨ, ਇੱਕ ਨੰਬਰ, ਇਹ ਚੀਜ਼ ਆਪਣੀ ਜ਼ਰੂਰ ਦੱਸੋ ਜੀ ਤੁਸੀਂ।
ਠੀਕ ਹੈ, ਠੀਕ ਹੈ। ਇਹ ਆਪਣੀ ਲੋਕੇਸ਼ਨ ਹੈਗੀ ਸੁਨਾਮ ਬੁਢਲਾਡਾ ਰੋਡ, ਪਿੰਡ ਕਣਕਵਾਲ ਭੰਗੂਆਂ।
ਕਣਕਵਾਲ ਭੰਗੂਆਂ ਜੀ।
ਹਾਂ, ਜਖੇਪਲ ਰੋਡ ਕਹਿੰਦੇ ਨੇ ਜੀ, ਇਹ ਸੜਕ ਆਪਣੇ ਆ ਗਈ। ਤੇ ਨੰਬਰ ਹੈਗਾ ਜੀ ਆਪਣਾ 9066000507।
ਠੀਕ ਹੈ ਬਾਈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ ਇਹ?
ਸੰਗਰੂਰ ਜ਼ਿਲ੍ਹਾ ਜੀ।
ਇੱਕ ਕਣਕਵਾਲ ਭੰਗੂਆਂ ਆਪਣਾ ਮਾਨਸਾ ਦੇ ਵਿੱਚ ਪੈਂਦੀ ਆ।
ਚਹਿਲਾਂ ਆ ਗਈ।
ਉਹ ਚਹਿਲਾਂ ਆ ਗਈ ਜੀ, ਕਣਕਵਾਲ ਚਹਿਲਾਂ ਜੀ।
ਭੰਗੂਆਂ ਆ ਗਈ।
ਇਹ ਭੰਗੂਆਂ ਆ ਗਈ, ਦੋ ਕਣਕ, ਉਹ ਠੀਕ ਹੈ ਜੀ। ਤੇ ਨੰਬਰ ਵੀ ਤੁਸੀਂ ਨੇ ਦੱਸਤਾ, ਨੰਬਰ ਬਾਕੀ ਤੁਹਾਡਾ ਆਪਾਂ ਸਕਰੀਨ ਤੇ ਲਾ ਦਾਂਗੇ।